ਪਹਿਲਾਂ ਦੱਸ, ਤੈਨੂੰ ਮੈਡਮਾਂ ਨੇ ਕੀ ਦਿੱਤਾ ਅੱਜ?
ਆਹ ਵਾਲਾ ਕੰਮ।
ਕਿਹੜਾ ਕੰਮ ਦਿੱਤਾ? ਲੈ ਮੈਂ ਵੇਖ ਲੈਨੇ ਆ। ਆਹ ਕੀ ਹੋਈ, ਐਡਾ ਕੰਮ ਦੇ ਦਿੰਦੇ ਤੈਨੂੰ ਨਿੱਕੀ ਜੀ ਕੁੜੀ ਨੂੰ?
ਹਾਂ। ਹਾਂ।
ਹੈਂ, ਨਿੱਕੀ ਜੀ ਕੁੜੀ ਨੂੰ ਇੰਨਾ ਕੰਮ ਦੇ ਦਿੰਦੇ ਆ?
ਹਾਂ।
ਲੈ ਤੇ ਅੱਜ ਤਾਂ ਅੱਜ ਤਾਂ ਲੋਹੜੀ ਸੀ, ਤੈਨੂੰ ਮੈਡਮਾਂ ਨੇ ਕੁਛ ਦਿੱਤਾ ਨਹੀਂ ਖਾਣ ਨੂੰ?
ਆ ਦਿੱਤਾ ਸੀ।
ਕੀ ਦਿੱਤਾ ਸੀ?
ਐਪਲ, ਧਨੀਆ, ਐਂਟਾਂ, ਬਾਟਾਂ ਦੀਆਂ, ਛੋਟੇ ਬਾਟਾਂ ਦੀਆਂ,
ਹਾਂ। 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 ਕੀ?
ਛੋਟੇ ਬਾਟਾਂ ਦੀਆਂ ਐਂਟਾਂ।
ਛੋਟੇ ਜਵਾਕਾਂ ਦੀਆਂ ਐਨਕਾਂ ਦਿੱਤੀਆਂ ਸੀਗੀਆਂ?
ਹਾਂ।
ਤੇ ਲੱਫੜ ਨਹੀਂ ਤੈਨੂੰ ਮਿਲਿਆ ਅੱਜ?
ਨਹੀਂ।
ਤੇ ਹੋਰ, ਤੇ ਅੱਜ ਤੈਨੂੰ ਛੱਡ ਕੇ ਕੌਣ ਆਇਆ ਸੀ?
ਪਾਪਾ।
ਤੇ ਫਿਰ ਤੂੰ ਤੈਨੂੰ ਲੈਣ ਕੌਣ ਗਿਆ ਸੀ?
ਪਾਪਾ।
ਪਾਪਾ ਲੈਣ ਗਿਆ ਸੀਗਾ?
ਹਾਂ।
ਨਾਲੇ ਤੂੰ ਆਂਹਦੀ ਸੀ ਪਾਪਾ ਲੈਣ ਨਹੀਂ ਆਇਆ ਮੈਨੂੰ ਅੱਜ।
ਤੂੰ ਪੋਤੀ ਕਿਹਦੀ ਆ?
ਹੈਂ?
ਪੋਤੀ ਕਿਹਦੀ ਆ ਤੂੰ?
ਦਾਦੀ ਦੀ।
ਹੈਂ?
ਦਾਦੀ ਦੀ।
ਡੈਡੀ ਦੀ ਪੋਤੀ ਹੁੰਦੀ ਆ?
ਦਾਦੀ।
ਪੁੱਤ ਹੁੰਦਾ ਡੈਡੀ ਦਾ। ਹੂੰ।
ਦਾਦੇ ਦੀ ਪੋਤੀ।
ਹੈਂ?
ਦਾਦੇ ਦੀ ਪੋਤੀ।
ਦਾਦੇ ਦੀ ਪੋਤੀ ਆ ਤੂੰ?
ਆ।
ਇਹਨੂੰ ਤਾਂ ਅਕਲ ਹੀ ਹੈ ਨਹੀਂ ਜਮਾਂ ਹੀ, ਆਹ ਸਾਰੇ ਕਾਂਟੇ ਮਰਾਈ ਜਾਂਦੀ ਹੈ। ਚੱਲ ਊੜਾ ਆੜਾ ਸੁਣਾ ਕੇ ਦਿਖਾ ਐ ਤੂੰ ਪੜ੍ਹ ਕੇ, ਚੱਲ ਸੁਣਾ।
ਊੜਾ ਆੜਾ ਈੜੀ ਰੱਸਾ ਆੜਾ ਨੀ ਜਾ।
ਬਹੁਤ ਪੜ੍ਹਦੀ ਆ ਤੂੰ?
ਊੜਾ ਆੜਾ ਅੱਠ ਨੰਬਰ, ਦੋ ਨੰਬਰ, ਦਸ, ਪੱਚੀ ਸੌ ਨੰਬਰ।
ਬਹੁਤ ਪੜ੍ਹਦੀ ਆ ਤੂੰ? ਪੱਚੀ ਸੌ ਨੰਬਰ ਨਾ ਤੈਨੂੰ ਪ
ਹਾਂ। ਪੱਚੀ ਸੌ ਨੰਬਰ ਤੇ ਆ ਗਿਆ ਮੈਂ।
ਤੇਰਾ ਨਾਂ ਕੀ ਆ?
ਮੀਤ।
ਮੀਤ।
ਹਾਂ।
ਤੇ ਹੁਣ ਹੁਣ ਤੂੰ ਕੀ ਕਰੀ ਜਾਂਦੀ ਆ?
ਮੈਂ ਭਾਈ ਤਲਦਾ, ਰੋਟੀ ਤਲਦਾ ਮੈਂ।
ਪੜ੍ਹਾਈ ਕਰਦਾ ਤੂੰ?
ਹਾਂ।
ਤੇ ਉਹ ਜਿਹੜਾ ਗੁੱਡਾ ਟੁੱਟਿਆ ਸੀਗਾ ਤਾਂ ਉਹ ਜਿਹੜਾ ਤਾਂ ਉੱਡਿਆ ਜਾਂਦਾ ਸੀ ਗੁੱਡਾ, ਉਹ ਤੇਥੋਂ ਫੜਿਆ ਤਾਂ ਗਿਆ ਨਹੀਂ, ਤੂੰ ਵੱਡੀ ਬਣੀ ਫਿਰਦੀ ਆ ਕਿ ਮੈਂ ਗੁੱਡਾ ਬਾਈ ਨੂੰ ਲੱਭ ਕੇ ਦੇਣਾ।
ਹੂੰ। ਹਾਂ।
ਹੈਂ, ਦੱਸ।
ਅੱਟ ਗੁੱਡਾ ਉੱਤਰਿਆ ਜਾਂਦਾ ਸੀ।
ਕਿੱਧਰ ਨੂੰ ਉੱਡਿਆ ਜਾਂਦਾ ਸੀ?
ਉੱਡਾ ਰੀਤ ਵੀਤ।
ਚੱਕਿਆ ਨਹੀਂ ਤੂੰ?
ਚੱਕ ਲਿਆ ਸੀ ਮੈਂ।
ਫਿਰ ਕਿੱਥੇ ਸੱਟਤਾ?
ਉੱਥੇ ਤਿੱਖੇ ਪਾਈਆਂ ਸੀ।
ਉੱਥੇ ਰੱਖ ਜਾਂਦਾ?
ਹਾਂ।
ਕਿਹਨੂੰ ਦੇਣਾ ਉਹ?
ਤੇ ਉਮਰ ਬਾਈ ਨੂੰ।
ਲੈ ਆਦੇ ਬਾਈ ਤੇ ਰੱਖਿਆ ਸਾਂਭ ਕੇ ਗੁੱਡਾ ਤੂੰ?
ਹਾਂ।
ਐਡੀ ਭੈੜੀ ਆ ਤੂੰ।
ਕਿੰਨਾ ਪਿਆਰ ਕਰਦੀ ਬਾਈ ਨੂੰ?
ਕਿੰਨਾ ਪਿਆਰ ਕਰਦੀ ਬਾਈ ਨੂੰ ਤੂੰ ਫਿਰ? ਇੰਨਾ ਪਿਆਰ ਕਰ, ਪੱਚੀ ਸੌ ਪਿਆਰ ਕਰਦੀ ਆ।
ਪੱਚੀ ਸੌ। ਮੈਂ ਤਾਂ ਦਸ ਨੰਬਰਾਂ ਤੇ ਆ ਗਿਆ।
ਦਸ ਨੰਬਰ ਲੈ ਕੇ ਆਇਆ ਤੂੰ?
ਹਾਂ।
ਲੈ ਵਿਖਾ ਕਾਪੀ ਤੇ।
ਪਾਪੀ।
ਹੂੰ।
ਇਹ ਟੱਪੀ ਦੇ।
ਆਹ ਟਲ ਗਈ ਨੰਬਰ ਵਿਖਾਉਣ ਦੀ ਮਾਰੀ, ਮੈਨੂੰ ਪਤਾ ਸੀ ਤੇਰਾ।
ਆ ਆ ਨੰਬਰ ਲੈ ਕੇ ਆ ਰਿਹਾ ਮੈਂ, ਆ ਵਾਲਾ ਨੰਬਰ ਲੈ ਕੇ ਆ ਰਿਹਾ ਮੈਂ।
ਵਿਖਾ ਵਿਖਾ ਵਿਖਾ। ਕਿਹੜੇ ਨੰਬਰ ਲੈ ਕੇ ਆ ਗਿਆ ਤੂੰ? ਐਵੇਂ ਝੂਠ ਮਾਰੀ ਜਾਨੀ ਤੂੰ ਓਏ।
ਆਂਦੇ ਨੰਬਰ ਲੈ ਕੇ ਆ ਰਿਹਾ ਮੈਂ ਅਸਲੀ।
ਇਹ ਕੋਈ ਨੰਬਰ ਨਹੀਂ ਹੁੰਦੇਗੇ।
ਇਹ ਨੰਬਰ ਹੁੰਦੇ ਆ।
ਆ ਜਾ ਭਾਈ, ਇਹ ਨੰਬਰ ਥੋੜ੍ਹਾ ਹੁੰਦੇ ਆ।
ਇਹ ਇਹ ਮੈਮ ਇਹ ਮੈਮ ਨੇ ਮੈਨੂੰ ਲੈ ਕੇ ਦਿੱਤਾ ਹੈ।
ਕੀ ਲੈ ਕੇ ਦਿੱਤਾ?
ਆ ਵਾਲਾ, ਆ ਵਾਲੇ।
ਤੇ ਫਿਰ ਤੂੰ ਇਹਦਾ ਕੰਮ ਤਾਂ ਕਰਦੀ ਨਹੀਂ, ਘਰੇ ਬਹਿ ਕੇ ਐਲਤਾਂ ਹੀ ਗਈ, ਮੂੰਗਫਲੀਆਂ ਹੀ ਖਾਈ ਜਾਨੀ ਬੈਠੀ ਤੇ।
ਇਹ
ਆਹ ਵੇਖ ਕੌਲੀ ਭਰੀ ਪਈ, ਆਵੇ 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 ਆਵੇ, ਉਹ ਕਿਹਦੀ ਕੌਲੀ ਭਰੀ ਪਈ ਆ? ਦੱਸ ਦੱਸ।
ਤੇ ਮੈਂ
ਸਾਰੀ ਦਿਹਾੜੀ ਮੂੰਗਫਲੀਆਂ ਹੀ ਖਾਈ ਜਾਂਦੀ ਆ, ਸਾਰੀਆਂ ਛਿੱਲਾਂ ਤੂੰ ਖਿਲਾਰੀਆਂ ਆਵੇ ਖਾ ਖਾ ਕੇ ਮੂੰਗਫਲੀਆਂ ਹੈਂ।
ਠੀਕ ਆ ਜਿਹਦਾ ਰਹੂੰ।